ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੱਖੇ ਸਿਧਾਣੇ ਦੇ ਵੱਲੋਂ ਬੁੱਢਾ ਦਰਿਆ ਦੇ ਪਾਣੀ ਨੂੰ ਲੈ ਕੇ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ 3 ਤਾਰੀਖ ਨੂੰ, ਤੇ ਆਹ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ। ਅਤੇ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਕਿ ਪ੍ਰਵਾਸੀਆਂ ਦਾ ਦੇਖੋ ਕਿੱਡਾ ਵੱਡਾ ਇਕੱਠ ਹੈ ਅਤੇ ਪੰਜਾਬੀ ਇੱਕ ਵੀ ਨਜ਼ਰ ਨਹੀਂ ਆ ਰਿਹਾ। ਅਤੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਵੇਖੋ ਕਿ ਲੱਖੇ ਸਿਧਾਣੇ ਨੂੰ ਦੇਖੋ ਰੈਲੀ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਕਿਸ ਤਰ੍ਹਾਂ ਲਲਕਾਰਿਆ ਗਿਆ। ਅੱਗੇ ਤੁਸੀਂ ਪੂਰੀ ਵੀਡੀਓ ਵੇਖੋ।
ਓ ਲੱਖਾ ਸਿਧਾਣਿਆ, ਤੂੰ ਮੇਰੀ ਪਾ ਕੇ ਕਿਹਾ ਸੀ ਵੀਡੀਓ ਫੇਸਬੁੱਕ ਤੇ, ਮੈਂ ਕਿਹਾ ਸੀ 1 ਲੱਖ ਦਾ ਇਕੱਠ ਕਰਕੇ ਦਿਖਾਊਂਗਾ। ਆ ਨਿਗਾਹ ਮਾਰ ਲਓ, ਉਹ ਲੱਖ ਹੈ, ਅਜੇ ਤਾਂ ਪੁਲਿਸ ਨੇ ਰੋਕਤਾ, ਉਹ ਪ੍ਰਸ਼ਾਸਨ ਨੇ ਰੋਕਤਾ। ਔਰ ਤੁਹਾਨੂੰ ਇੱਕ ਹੋਰ ਚੈਲੰਜ ਕਰ ਦਿੰਦਾ, ਮੈਂ ਸਾਰੀਆਂ ਐਸੋਸੀਏਸ਼ਨਾਂ ਟੈਕਸਟਾਈਲ ਦੀਆਂ ਨੂੰ ਬੇਨਤੀ ਕੀਤੀ ਸੀ ਫੇਸਬੁੱਕ ਤੇ ਪਾ ਕੇ, ਮੈਸੇਜ ਪਾ ਕੇ ਕਿ ਤੁਸੀਂ ਐਸੋਸੀਏਸ਼ਨਾਂ ਪ੍ਰਧਾਨਾਂ ਨੇ ਆਣਾ ਹੈ, ਆਪਣੀ ਲੇਬਰ ਨਹੀਂ ਲੈ ਕੇ ਆਣੀ। ਜਦੋਂ ਅੱਗਾ ਜ਼ਰੂਰਤ ਕੀਤੀ, 5 ਲੱਖ ਦਾ ਕਰ ਦਿਖਾਵਾਂਗੇ, 5 ਲੱਖ ਦਾ ਕਰ ਦਿਖਾਵਾਂਗੇ।
ਬਹੁਤ ਹੀ ਬੇਸ਼ਰਮੀ ਦੀ ਗੱਲ ਹੈ ਕਿ ਲੱਖਾ ਸਿਧਾਣਾ ਬੁੱਢੇ ਦਰਿਆ ਦੀ ਗੱਲ ਕਰਦਾ ਸੀ ਤੇ ਕਿਸੇ ਵੀ ਪੰਜਾਬੀ ਨੇ ਉਸ ਦਾ ਸਾਥ ਨਹੀਂ ਦਿੱਤਾ। ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਜ਼ਰੂਰ ਕਰਕੇ ਜਾਇਓ ਜੀ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ।